ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਚੜੈਕ ਦੇ ਕੋਠਿਆਂ 'ਚ ਵੀਡੀਓ ਬਣਾ ਰਹੇ ਆ। ਚੜੈਕ ਤੋਂ ਜਦੋਂ ਘੋਲੀਏ ਨੂੰ ਜਾਂਦੇ ਆ ਤੇ ਚੜੈਕ ਵਾਲੀ ਨਹਿਰ ਤੇ ਵੀਰ ਦਾ ਘਰ ਹੈ। ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ, ਕੋਈ ਬਾਹਲਾ ਪੁਰਾਣਾ ਵਪਾਰੀ ਨਹੀਂ, ਸਾਲ ਕੁ ਹੋਇਆ ਵਪਾਰ ਦਾ ਕੰਮ ਕਰਦੇ ਨੂੰ। ਪਸ਼ੂ ਵੀ ਸਾਫ ਸੁਥਰੇ ਲਿਆਉਂਦਾ ਤੇ ਮੇਨ ਗੱਲ ਹੁੰਦੀ ਆ ਭਾਅ ਦੀ। ਪਸ਼ੂ ਤਾਂ ਚਲੋ ਸਾਰੇ ਹੀ ਲਿਆਉਂਦੇ ਆ ਤੇ ਬਾਹਲਿਆਂ ਦੇ ਚਲੋ ਆਪਾਂ ਕਹਿਣਾ ਨਹੀਂ, ਕਹਿੰਦੇ ਨਹੀਂਗੇ, ਫਿਰ ਵਿੱਚ ਗੁੱਸਾ ਕਰਦੇ ਆ। ਬਾਹਲਿਆਂ ਦੇ ਤਾਂ ਮੁੱਲ ਹੁੰਦੇ ਬਾਹਲੇ ਜ਼ਿਆਦੇ, ਪਰ ਇਹ ਮੁੰਡੇ ਦੇ ਮੁੱਲ ਵੀ ਜਾਇਜ਼ ਹੀ ਹੁੰਦੇ ਆ। ਮੁੱਲ ਜਾਇਜ਼ ਹੁੰਦੇ ਕਰਕੇ ਡੇਲੀ ਪਸ਼ੂ ਲਿਆਉਂਦਾ, ਚਾਰ ਪੰਜ ਲਿਆ ਕੇ ਸੇਲ ਕਰ ਲੈਂਦਾ। ਤੇ ਜੇ ਮੁੱਲ ਬਾਹਲੇ ਕਰੇ ਤਾਂ ਤੁਹਾਨੂੰ ਪਤਾ ਫਿਰ ਤਾਂ ਇੱਕ ਗਾਂ ਵੇਚਣੀ ਔਖੀ ਹੋ ਜਾਂਦੀ ਆ। ਪੂਰੀਆਂ ਚੰਗੀਆਂ ਪੰਜ ਵਹਿੜਾਂ ਜਮਾਂ ਜਾਇਜ਼ ਭਾਅ ਦੀਆਂ ਤੇ ਰੰਗ ਬਰੰਗ ਵੀ ਸਾਰੇ ਮਿਲ ਜਾਣਗੇ। ਡੱਬੀ ਵਹਿੜ ਵੀ ਮਿਲ ਜੂ, ਲਾਲ ਵਹਿੜ ਵੀ ਮਿਲ ਜੂ, ਬਦਾਮੀ, ਸਾਰੇ ਰੰਗ ਹੈਗੇ ਆ। ਇਨਫੋਰਮੇਸ਼ਨ ਲੈ ਦੇਣਾ। ਆਹ ਵਹਿੜ ਅਮਰੀਕਨ ਵੇਖਣ ਨੂੰ ਲੱਗਦੀ ਆ ਪਰ ਹੈ ਕ੍ਰੋਸ ਅੰਗ ਆ, ਪ੍ਰਿੰਟ ਜ਼ਰੂਰ ਅਮਰੀਕਨ ਵਾਲਾ, ਵੱਡੇ ਵੱਡੇ ਕੰਨ ਆ, ਸੂਲ ਵੱਡੀ ਆ। ਇਨਫੋਰਮੇਸ਼ਨ ਲੈ ਦੇਣਾ। ਚੰਗੇ ਦੁੱਧ ਵਾਲੀਆਂ ਜਾਇਜ਼ ਭਾਅ ਦੀਆਂ ਮੱਝਾਂ ਆ ਰਹੀਆਂ ਪੰਜ ਵਹਿੜਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਹੈ ਬਾਈ।
ਸ਼ੈੱਡ ਵਧਾ ਲਿਆ ਫਿਰ ਗਾਂਹ ਨੂੰ।
ਹਾਂਜੀ ਬਾਈ, ਸਿਆਲਾਂ 'ਚ ਔਖਾ ਹੋ ਜਾਂਦਾ ਪਸ਼ੂਆਂ ਦਾ।
ਹੂੰ, ਇੱਧਰ ਚੱਲ ਬਾ, ਜਰਸੀ ਤੋਂ ਇੱਕ ਨੰਬਰ ਤੋਂ ਦੱਸੀਏ ਇਹਦੇ ਬਾਰੇ।
ਇਹਨੂੰ ਅੱਜ ਬਾਈ ਤੀਜਾ ਦਿਨ ਆ ਸੂਈ ਨੂੰ, ਮਗਰ ਬੱਚਾ, ਆਪਣੇ ਘਰੇ ਸੂਈ ਆ।
ਹੂੰ,
ਜੇਰ ਜੂਰ ਦੀ ਆਪਣੀ ਫੁੱਲ ਗਾਰੰਟੀ ਆ, ਥਣਾਂ ਦੀ ਫੁੱਲ ਗਾਰੰਟੀ ਆ ਜੀ।
ਠੀਕ ਹੈ।
ਨੌ ਤੋਂ ਦਸ ਕਿਲੋ ਬੋਲਾ ਨੈਟ ਤਿਆਰ ਆ, ਦੁੱਧ ਪਿਆ ਜੂਗੀ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਬਾਈ।
ਕਿੰਨਾ ਕੁ ਪਿਆ ਜੂ? ਜਾਇਜ਼ ਆਪਾਂ ਵੇਚਣ ਵਾਲੀ ਗੱਲ।
ਬਾ ਅੱਜ ਹਾਂ ਨਾ ਹੀ ਆ ਬਾਈ ਮੁੱਲ, ਕੋਈ ਪੰਜਾਹ ਕਰਾ ਲੇ, ਉਣੰਜਾ ਕਰਾ ਲੇ, ਸੰਤਾਲੀ ਕਰਾ ਲੇ, ਤਰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਲਓ ਜੀ, ਤੇਰਾਂ ਚੌਦਾਂ ਕਿਲੋ ਬਾਈ ਕਹਿੰਦਾ ਦੁੱਧ ਪਿਆ ਜੂ, ਮਗਰ ਇਹਦੇ ਵੱਛਾ, ਨੌ ਦਸ ਕਿਲੋ ਬੌਲੀ ਹੈਗੀ ਆ ਜਿਹੜੀ ਤੁਸੀਂ ਚੋ ਲੈਣੀ ਆ। ਮਗਰ ਮੇਲ ਕਾਫ, ਤਾਜੀ ਸੂਈ ਆ। ਤੜਕੇ ਹੱਥ ਨੇ ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ। ਆਪਾਂ ਤਾਂ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਕਿ ਜਦੋਂ ਮਾਲਕ ਕਹਿੰਦਾ ਕਿ ਮੇਰੇ ਘਰੇ ਇੰਨਾ ਦੁੱਧ ਇੰਨਾ ਬੌਲਾ ਤਿਆਰ ਆ, ਫਿਰ ਭਰਾ ਬਣ ਕੇ ਚੋ ਲਿਆ ਕਰੋ। ਜੇ ਨਹੀਂ ਕਿਸੇ ਨੇ ਚੋਣੀ, ਚਲੋ ਅਗਲੇ ਦੀ ਮਰਜ਼ੀ। ਨੌ ਦਸ ਕਿਲੋ ਬੌਲਾ ਹਾਜ਼ਰ ਆ। ਵੀਡੀਓ ਬਣਾ ਰਹੇ ਆ ਸਾਢੇ ਕੁ ਗਿਆਰਾਂ ਵਜੇ ਦੇ ਕਰੀਬ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਦੋਸਤੋ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ, ਚੱਲ ਕੋਈ ਨਾ ਲੈ ਚੱਲ। ਥਣ ਤੁਹਾਨੂੰ ਖੁਰਨੀ ਤੇ ਹੀ ਵਿਖਾ ਦਿਆਂਗੇ। ਮੁੱਲ ਪੰਤਾਲੀ ਸੰਤਾਲੀ ਜਿੰਨਾ ਮਰਜ਼ੀ ਕਰਾ ਲਓ, ਜਮਾਂ ਜਾਇਜ਼ ਭਾਅ ਚਾਲੀ ਤੇ ਤਿੰਨ ਤਰਤਾਲੀ ਹਜ਼ਾਰ ਦੀ ਜਰਸੀ ਦੇ ਦੇਣੀ ਆ। ਆ ਥਣ ਵੀ ਵੇਖ ਲਓ ਨੇੜ ਤੋਂ, ਸੋਹਣਾ ਮੋਟਾ ਮੁੱਠੀ ਵਾਲਾ, ਹੱਥ ਦੀ ਚੁਆਈ ਵਾਲਾ ਗੁਲਾਬੀ ਥਣ ਹੈ। ਗੈਪ ਚ ਨਿਖੜਵੇਂ ਥਣ ਕੱਲੇ ਕੱਲੇ ਲੱਗੇ ਵੇ ਆ। ਭਾਅ ਵੀ ਜਾਇਜ਼ ਹੀ ਆ, ਬਿਆਲੀ ਤਰਤਾਲੀ ਹਜ਼ਾਰ ਦੀ ਜਰਸੀ ਕੌਣ ਦਿੰਦਾ ਤਾਜੀ ਸੂਈ ਸਵਾਈ। ਨੌ ਦਸ ਕਿਲੋ ਤਾਂ ਇਹਦੇ ਥੱਲੇ ਬੌਲੀ ਤਿਆਰ ਆ। ਬਾਹਲਾ ਤੁਸੀਂ ਛੱਡੋ, ਡੇਢ ਕੁ ਕਿਲੋ ਤਾਂ ਆਰਾਮ ਨਾਲ ਹੀ ਦੁੱਧ ਤੜਕੇ ਵਧੀ, ਕਿਲੋ ਡੇਢ ਕਿਲੋ, ਕਿਲੋ ਡੇਢ ਕਿਲੋ ਹੱਥ ਨੇ ਦੁੱਧ ਇਹਨਾਂ ਤਾਂ ਆਰਾਮ ਨਾਲ ਹੀ ਵੱਧ ਜਾਣਾ ਤੇ ਤੇਰਾਂ ਚੌਦਾਂ ਕਿਲੋ ਇਹਨੇ ਪਿਆ ਦੇਣਾ। ਤੇ ਭਾਅ ਕਿਹੜਾ ਤਰਤਾਲੀ ਹਜ਼ਾਰ, ਵਿੱਚੋਂ ਵੀਰ ਛੋੜ ਵੀ ਕਰ ਦੂਗਾ, ਬੇਫਿਕਰ ਹੋ ਕੇ ਆ ਜਾਓ, ਜਮਾਂ ਜਾਇਜ਼ ਭਾਅ। ਦੋ ਨੰਬਰ ਜਰਸੀ ਤੇ ਆ ਜਾ।
ਦੋ ਨੰਬਰ ਬਾਈ ਰੀਜਨਲ ਦੂਜੇ ਸੂਏ ਸੂੰਦੀ ਆ, ਜਿਹਤੋਂ ਲਈ ਆ ਹਿੰਮਤ ਬਾਈ, ਉਹ ਕਹਿੰਦੇ ਵੀ ਸਤਾਰਾਂ ਅਠਾਰਾਂ ਕਿਲੋ ਪਹਿਲੇ ਸੂਏ ਅਸੀਂ ਚੋਇਆ।
ਹੂੰ ਠੀਕ ਹੈ।
ਇਹ ਨਹੀਂ ਕੋਈ ਵੀ ਜਰਸੀਆਂ ਆਪਣੀਆਂ ਦੋਨੇ ਹਿਮਾਚਲ ਵਾਲੀਆਂ ਹੋਣਗੀਆਂ, ਇਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊ।
ਹਾਂ
ਕੋਈ ਬੰਦਾ ਇਹਨਾਂ ਨੂੰ ਸਾਬਤ ਕਰ ਦੇ ਵੀ ਹਿਮਾਚਲ ਵਾਲੀਆਂ ਗਾਂ ਫ੍ਰੀ ਦੇ ਦਾਂਗੇ।
ਠੀਕ ਹੈ।
ਬੰਦੇ ਦਾ ਨੰਬਰ, ਐਡਰੈਸ ਸਾਰਾ ਕੁਝ ਦੇ ਦਾਂਗੇ ਜਿਹਤੋਂ ਲਈ ਆ, ਠੀਕ ਆ। ਸਤਾਰਾਂ ਕਿਲੋ ਮੰਨ ਕੇ ਮੈਂ ਲਈ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈ ਲੈਣ।
ਦਿਨ ਕਿੰਨੇ ਪਏ ਆ?
ਦਿਨ ਲੈ ਜੂ ਤਿੰਨ ਲੈ ਜਾਂ ਚਾਰ ਲੈ ਜੇ ਬਾਈ।
ਕੱਢੀਏ ਬਾਹਰ ਨੂੰ। ਲਓ ਬਈ, ਬਾਈ ਕਹਿੰਦਾ ਦੋਵੇਂ ਜਰਸੀਆਂ ਲੋਕਲ ਲਈਆਂ, ਅਗਲੇ ਦਾ ਐਡਰੈਸ ਦੇ ਦੂੰ, ਨੰਬਰ ਦੇ ਦੂੰ, ਜੇ ਕਿਸੇ ਨੇ ਕਲੀਅਰ ਕਰਨਾ ਤਾਂ ਬਾਈ ਕਹਿੰਦਾ ਕਲੀਅਰ ਵੀ ਕਰ ਸਕਦਾ। ਜੇ ਹਿਮਾਚਲ ਵਾਲੀ ਜਰਸੀ ਕੋਈ ਸਾਬਤ ਕਰ ਦੇ, ਬਾਈ ਕਹਿੰਦਾ ਗਾਵਾਂ ਫ੍ਰੀ ਦੇ ਦੂੰ। ਨਾ ਹਿਮਾਚਲ ਚੋਂ ਜਰਸੀ ਮੰਗਾਈ ਆ ਕਦੇ, ਨਾ ਬਾਈ ਕਹਿੰਦਾ ਲਿਆਉਣੀ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਸਤਾਰਾਂ ਕਿਲੋ ਮੰਨ ਕੇ ਲਈ ਆ, ਭਾਵੇਂ ਬਾਈ ਕਹਿੰਦਾ ਸਤਾਰਾਂ ਹੀ ਮੰਨ ਕੇ ਅਗਲਾ ਸੌਦਾ ਕਰ ਲੇ। ਲੇਵਾ ਭਾਂਡਾ ਸੋਹਣਾ, ਵੱਡਾ ਹਵਾਨਾ, ਸੀਲ ਸਾਊ ਪੂਰੀ ਆ।
ਠੰਡੀ ਸੀਲਾ ਵੱਛੀ ਬਾਈ, ਜਿਵੇਂ ਮਰਜ਼ੀ ਬਹਿ ਜਾ
ਹਵਾਨਾ ਖਿੱਚਾਂਗੇ ਤਾਂ ਹਜੇ ਰਬੜ ਵਾਂਗੂ ਵਧੂ। ਹਵਾਨੇ ਦਾ ਮੁੱਢ ਸੋਹਣਾ, ਉੱਪਰੋਂ ਫੁੱਟ ਵਾਂਗੂ ਚੌੜਾ ਲੇਵਾ ਸਟਾਰਟ ਹੁੰਦਾ। ਦਿਨ ਹਜੇ ਚਾਰ ਲੈ ਜੇ, ਪੰਜ ਲੈ ਜੇ, ਚਾਰਾਂ ਪੰਜਾਂ ਦਿਨਾਂ ਦੀ ਕੱਚੀ ਆ। ਚਾਰ ਪੰਜ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ। ਜਿੱਦਣ ਤਿਆਰ ਹੋ ਜਾਂਦੀ ਕਰਮ ਵਾਲੀ, ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂਣਾ, ਕਿਉਂਕਿ ਹਵਾਨੇ ਦੀ ਤਿਆਰੀ ਬਹੁਤ ਆ। ਦਿਨ ਜ਼ਰੂਰ ਚਾਰ ਪੰਜ ਪਏ ਆ। ਚਾਰੇ ਥਣ ਫੁੱਲ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗਿਆ। ਕਿੰਨੇ ਦੀ ਲਾਲੀ ਜਾਇਜ਼ ਆ ਭਾ ਇਹਦਾ ਵੀ?
ਬਾਈ। ਕੋਈ ਪੈਂਹਠ ਨਹੀਂ, ਕੋਈ ਸੱਠ ਨਹੀਂ, ਸਤਵੰਜਾ ਹਜ਼ਾਰ ਦੀ ਵੈੜ ਦੇ ਦਾਂ।
ਲਓ ਜੀ, ਕੋਈ ਪੈਂਹਠ ਨਹੀਂ, ਕੋਈ ਸੱਠ ਨਹੀਂ, ਸਤਵੰਜਾ ਹਜ਼ਾਰ ਦੀ ਦੇ ਦੂੰ। ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਸਤਾਰਾਂ ਕਿਲੋ ਮੰਨ ਕੇ ਸੌਦਾ ਕਰ ਲਿਓ। ਬਾਈ ਕਹਿੰਦਾ ਖੁੱਲਾ ਪਿਆ ਜੂ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਲੈਣੀ ਹੋਵੇ, ਪਹਿਲੀ ਗੱਲ ਤਾਂ ਮਿਲਦੀ ਨਹੀਂ, ਜੇ ਮਿਲੀ ਡੇਢ ਪੌਣੇ ਦੋ ਲੱਖ ਦੀ ਮਿਲੂਗੀ। ਤੇ ਭਾਅ ਕਿਹੜਾ? ਸਤਵੰਜਾ ਦੀ ਦੇ ਦੇਣੀ, ਫੰਡਰ ਮੱਝ ਵਾਲਾ ਭਾਅ। ਤਿੰਨ ਨੰਬਰ ਤੇ ਆ ਜਾ।
ਤਿੰਨ ਨੰਬਰ ਵੀ ਬਾਈ ਕ੍ਰਾਸ ਵੈੜੀ ਆ, ਜਰਸੀ ਕ੍ਰਾਸ ਆ, ਦੂਜੇ ਸੂਏ ਇਹ ਸੂੰਦੀ ਆ।
ਹੂੰ
ਪਹਿਲੇ ਸੂਏ ਦਾ ਜਦੋਂ ਆਪਾਂ ਲਈ ਆ, ਉਹ ਕਹਿੰਦਾ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਇਹਦਾ ਚੋਇਆ।
ਹੂੰ
ਸੋਲਾਂ ਸਤਾਰਾਂ ਮੰਨ ਕੇ ਆਪਾਂ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ। ਥਣਾਂ ਦੀ ਭਾਰ ਪਿੱਛੇ ਦੀ ਆਪਣੀ ਬਾਈ ਸਾਰਿਆਂ ਦੀ ਫੁੱਲ ਗਾਰੰਟੀ ਹੋ।
ਸਮਾਂ
ਸਮਾਂ ਬਾ ਤਿੰਨ ਜਾਂ ਚਾਰ ਦਿਨ ਇਹ ਲੈਂਦੀ ਬਾਈ।
ਕਿੰਨੇ ਦੀ? ਇਹਦਾ ਵੀ ਜਾਇਜ਼ ਜਿਹਾ ਭਾਅ।
ਇਹਦਾ ਯਾਰ ਮੁੱਲ ਪਚਵੰਜਾ ਬਾਈ, ਠੀਕ ਆ। ਜੇ ਛੋਟ ਛੱਪਾ ਕਰਾਉਣਾ, ਮਾਨਤਾਨ ਕਰਾਉਣਾ ਤਾਂ ਮੈਂ ਇਕਵੰਜਾ ਜੋ ਕਰੂੰ। ਉਣੰਜਾ ਹਜ਼ਾਰ ਪੰਜ ਸੌ ਦੀ ਵੈੜ ਦੇਣੀ ਹੈ, ਸਾਢੇ ਉਣੰਜਾ ਦੀ ਬਾਈ।
ਸਾਢੇ ਉਣੰਜਾ ਹਜ਼ਾਰ। ਲਓ ਵੀ ਮੁੱਲ ਬਾਈ ਕਹਿੰਦਾ ਪਚਵੰਜਾ, ਇਕਵੰਜਾ ਦੀ ਦੇਊਂਗਾ। ਜੇ ਕਿਸੇ ਨੇ ਯੈਸ ਨੋ ਵਾਲਾ ਰੇਟ ਪੁੱਛਣਾ ਤੇ ਸਾਢੇ ਉਣੰਜਾ ਹਜ਼ਾਰ ਦੀ ਦੇ ਦੇਣੀ ਆ। ਜੇ ਕਿਸੇ ਨੇ ਛੋਟ ਛਾਪਾ ਮਾਨਤਾਨ ਕਰਾਉਣਾ, ਫੇਰ ਬਾਈ ਕਹਿੰਦਾ ਇਕਵੰਜਾ ਹਜ਼ਾਰ ਮੁੱਲ ਕਰਦਾ, ਫੇਰ ਬਾਈ ਕਹਿੰਦਾ ਉਹੀ ਹਜ਼ਾਰ ਪੰਦਰਾਂ ਸੌ ਮਾਨਤਾਨ ਕਰ ਦੂੰਗਾ। ਕੱਦ ਵੱਡਾ, ਜਰਸੀ ਤੇ ਸਾਹੀਵਾਲ ਦਾ ਮਿਕਸ ਜਿਹਾ, ਚਲੋ ਵਧੀਆ, ਹਜੇ ਤਾਂ ਜਰਸੀ ਨਾਲੋਂ ਵੀ ਸਾਹੀਵਾਲ ਦੀ ਫੈਟ ਵੱਧ ਆਉਂਦੀ ਆ। ਬਾਕੀ ਸੀਲ ਸਾਊ ਪੂਰੀ ਆ, ਕੱਦ ਵੱਡਾ ਹੀ ਆ, ਵਜਨ ਬਹੁਤ ਆ, ਲੇਵਾ ਭਾਂਡਾ ਵੀ ਖੁੱਲਾ, ਵੱਡਾ ਹਵਾਨਾ। ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਸੂਪੂ ਸਾਢੇ ਉਣੰਜਾ ਹਜ਼ਾਰ ਦੀ।
ਜਮਾ ਜਾਇਜ਼ ਭਾ ਯਾਰ, ਇਦੂ ਘੱਟ ਦਾ ਤੁਹਾਨੂੰ ਵੀ ਪਤਾ ਕਿਹਨੇ ਦੇਣੀ ਆ। ਸਾਢੇ ਉਣੰਜਾ ਹਜ਼ਾਰ ਦੀ। ਇਹੀ ਜਿਹੜੇ ਦਸ ਦਸ ਹਜ਼ਾਰ ਨਫਾ ਲੈਂਦੇ, ਉਹ ਜਿਹਦੇ ਘਰੇ ਖੜੀ ਹੁੰਦੀ ਸੱਠ ਹਜ਼ਾਰ ਦੀ ਆਵਾਜ਼ ਦੇਣੀ ਸੀ ਅਗਲੇ ਨੇ, ਹਜ਼ਾਰ ਦੋ ਹਜ਼ਾਰ ਮੌਕੇ ਤੇ ਛੱਡ ਦੇਣਾ ਸੀ। ਤੇ ਭਾ ਬਾਈ ਨੇ ਜਮਾ ਹੀ ਜਾਇਜ਼ ਕੀਤਾ, ਸਾਢੇ ਉਣੰਜਾ ਹਜ਼ਾਰ ਦੀ ਵੱਡੀ ਵੈੜ, ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ, ਸੋਲਾਂ ਸਤਾਰਾਂ ਹੀ ਮੰਨ ਕੇ ਕੋਈ ਵੀ ਭੈਣ ਭਰਾ ਸੌਦਾ ਕਰ ਲੇ, ਖੁੱਲਾ ਪਿਆ ਜੂ। ਇੱਥੇ ਆ ਜਾ।
ਤੇ ਬਾਈ ਜਿਹਦੋਂ ਲਈ ਆ ਉਹ ਕਹਿੰਦਾ ਦੂਜੇ ਸੂਏ ਵਹਿੜਾ ਦਿਨ ਲੈਂਦੀ ਆ ਹਿੰਮਤ ਬਾਈ ਹਜੇ ਚਾਰ ਤੋਂ ਪੰਜ।
ਹੂੰ ਹੂੰ
ਉਹ ਕਹਿੰਦਾ ਵੀ ਮੈਂ ਵੀਹ ਤੋਂ ਇੱਕੀ ਦੇ ਵਿੱਚ ਵਿੱਚ ਨਾਰਮਲ ਸੇਵਾ ਤੇ ਦੁੱਧ ਚੋਈ ਆ।
ਠੀਕ ਹੈ।
ਠੀਕ ਆ, ਜਿਹੜੇ ਹਿਸਾਬ ਨਾਲ ਵਹਿੜ ਦਾ ਹੀ ਵਜ਼ਨ ਆ ਬਾਈ, ਕੱਦ ਆ, ਥੱਲੋਂ ਥਣ ਭਾਂਡਾ ਦਿੱਤਾ ਵੀ ਹੋਊਗਾ।
ਹੂੰ ਕਿੰਨੇ ਦੀ?
ਬਾਕੀ ਭੈਣ ਭਰਾ ਬਾਈ ਆਪਦੀ ਸਾਂਝ ਨਾਲ ਲੈਣ। ਇਹਦੀ ਜਮਾ ਜੈਸ ਨੋ ਬਾਈ, ਮੁੱਲ ਅਠਾਹਠ ਹਜ਼ਾਰ ਆ, ਪੈਂਹਠ ਚੋਂ ਛੋਟ ਛੱਪਾ ਕਰੂੰਗਾ, ਤਰੇਹਠ ਹਜ਼ਾਰ ਲੈਣਾ।
ਲਓ ਜੀ, ਮੁੱਲ ਅਠਾਹਠ, ਪੈਂਹਠ ਚੋਂ ਛੋੜ ਛੱਪਾ ਕਰੂੰਗਾ, ਤਰੇਹਠ ਹਜ਼ਾਰ ਲੈਣਾ। ਜੇ ਮਾਨਤਾਨ ਕਰਾਉਣਾ ਤਾਂ ਬਾਈ ਕਹਿੰਦਾ ਪੈਂਹਠ ਚੋਂ ਕਰੂੰਗਾ, ਤੇ ਜੇ ਨਹੀਂ ਹਾਂ ਨਾ ਵਾਲੀ ਗੱਲ ਤਰੇਹਠ ਹਜ਼ਾਰ ਦੀ ਦੇਣੀ ਆ। ਵੀਹ ਇੱਕੀ ਕਿਲੋ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ, ਫੁੱਲ ਹੀ ਰਾਜੀ ਆ। ਚਾਰ ਛਪੇਰੋਂ ਇੱਕੋ ਜੀ ਪਈ ਆ, ਲੇਵਾ ਭਾਂਡਾ ਵੀ ਸੋਹਣਾ, ਵੱਡਾ ਹਵਾਨਾ, ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਸੂਪ ਪਊਗੀ, ਗੁਲਾਬੀ ਮੋਟਾ ਮੋਟਾ ਥਾਣਾ।
ਚਾਰੇ ਥਣ ਗੁਲਾਬੀ ਆ, ਮੂਹਰੋਂ ਬੁੱਲ ਨੱਕ ਬਾਈ ਪੂਰਾ ਐਨ ਗੁਲਾਬੀ ਨੋਜ਼ ਵਾਲੀ ਆ।
ਹੂੰ ਠੀਕ ਹੈ।
ਚੈੱਕ ਕਰਾ ਦਿਓ ਲੈ, ਥੋੜਾ ਜਿਹਾ ਕੈਮਰੇ ਦਾ ਕਰਕੇ ਟੱਕਰੀ ਜਾਂਦੀ ਆ।
ਹੂੰ ਦੋਸਤੋ ਪਿੰਕ ਨੋਜ ਆ, ਰਾਜੀ ਫੁੱਲ ਹੈ, ਵੀਹ ਇੱਕੀ ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਇਹਦੇ ਥੱਲੋਂ ਚੋਇਆ ਪਹਿਲੇ ਸੂਏ, ਦੂਆ ਸੂਆ, ਰਾਜੀ ਫੁੱਲ ਹੈ, ਲੇਵਾ ਭਾਂਡਾ। ਤਾਂ ਲਗਭਗ ਹੁਣ ਤੱਕ ਚਾਰ ਵਹਿੜਾਂ ਵੇਖ ਲਈਆਂ, ਸਾਰੀਆਂ ਦੇ ਹਵਾਨੇ ਪੂਰੇ ਸੋਹਣੇ ਆ, ਥਣ ਭਾਂਡੇ ਦੀਆਂ ਸਾਰੀਆਂ ਹੀ ਸਾਫ ਸੁਥਰੀਆਂ। ਇਹ ਨਹੀਂਗਾ ਕਿਸੇ ਦਾ ਥਣ ਚੁੰਡੀ ਜੀ ਵਾਲਾ ਹੋਊ ਤੇ ਜਾਂ ਕਿਸੇ ਦਾ ਥਣ ਬਾਹਲਾ ਹੀ ਵੱਡਾ ਹੋਊ, ਮੀਡੀਅਮ ਥਣ ਦੇ ਸਾਈਜ਼ ਆ, ਹੱਥ ਦੀ ਚਵਾਈ ਵਾਲੇ। ਤਰੇਹਠ ਹਜ਼ਾਰ ਦੀ ਯੈਸ ਨੋ, ਮੁੱਲ ਪੈਂਹਠ ਕਰਾ ਲਓ, ਸਤਾਹਠ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ। ਆਹ ਸਾਢੇ ਉਣੰਜਾ ਹਜ਼ਾਰ ਦੀ ਤਿੰਨ ਨੰਬਰ, ਚਾਰ ਨੰਬਰ ਤਰੇਹਠ ਹਜ਼ਾਰ ਦੀ।
ਮੈਂ ਤਾਂ ਬਾਈ ਢਿੱਲਾ ਵੇਖ ਲੈ, ਵੈੜਾ ਐਤਕੀ ਬੈਠੀ ਆ
ਹਾਂ, ਵਲ ਢਿੱਲਾਂ ਜੇ ਕਾਫੀ ਬਾਕੀ ਆ, ਰਾਜੀ ਫੁੱਲ ਹੀ ਆ, ਗੋਲ ਮਟੋਲ ਵੱਛੀ, ਵੀਹ ਇੱਕੀ ਕਿਲੋ ਦੁੱਧ ਬਹੁਤ ਹੁੰਦਾ, ਇਦੂ ਘੱਟ ਤਾਂ ਤੁਹਾਨੂੰ ਵੀ ਪਤਾ ਕਿਹਨੇ ਦੇਣੀ ਭਾਵਾਂ।
ਬਾਈ। ਕਿਸੇ ਪੁਰਾਣੇ ਖਿਡਾਰੀ ਦੇ ਘਰੇ ਹੁੰਦੀ, ਅੱਜ ਹੀ ਇਹਦਾ ਪਝੱਤਰ ਹਜ਼ਾਰ ਹੋਣਾ ਸੀ
ਹਾਂ, ਐ ਤੇ ਆ ਜਾ।
ਬਾਈ। ਵੀਹ ਨਾਲ ਦੂਜੇ ਸੂਏ ਵਹਿੜ ਹੁੰਦੀ ਆ, ਸਾਰੀਆਂ ਨਾਲੋਂ ਇਹਨਾਂ ਨਾਲੋਂ ਵੱਡੀ ਆ ਤੇ ਸਾਰੀਆਂ ਨਾਲੋਂ ਵਜਨ ਜ਼ਿਆਦੇ ਆ।
ਹੂੰ ਸਾਰੀਆਂ ਵਹਿੜਾਂ। ਹੂੰ
ਜਿਹਦੋਂ ਲਈ ਆ ਉਹ ਕਹਿੰਦਾ ਬਾਈ ਜਦ ਪਿੰਡ ਦਾ ਨਾਮ ਹੀ ਮੈਂ ਦੱਸ ਦਿੰਦਾ, ਬੁੱਕਣ ਵਾਲੇ ਉਹ ਵਹਿੜ ਆਈ ਆ।
ਬੁੱਕ ਨਾਲੋਂ।
ਠੀਕ ਆ, ਛੇ ਪਲੱਸ ਫੈਟ ਦੀ ਬੰਦਾ ਕਹਿੰਦਾ ਮੇਰੀ ਗਾਰੰਟੀ ਦੇ ਦੇ ਦੀ।
ਹਾਂ,
ਉੱਨੀ ਕਿਲੋ ਦੁੱਧ ਪਲੂਣ ਨੇ ਦਿੱਤਾ।
ਠੀਕ ਹੈ।
ਠੀਕ ਆ, ਆਪਾਂ ਅਠਾਰਾਂ ਮੰਨ ਕੇ ਲਈ ਹਿੰਮਤ ਬਾਈ, ਭੈਣ ਭਰਾ ਦੀ ਸਾਂਝ ਨਾਲ ਲੈਣ।
ਕਿੰਨੇ ਦੀ?
ਇਹ ਜਮਾ ਹਾਂ ਨਾ ਬਾਈ, ਕੋਈ ਭੈਣ ਤੇ ਭਰਾ ਨੇ ਇਹ ਭੰਨ ਤੋੜ ਕਰਨੀ ਹੈ ਤਾਂ ਸੱਤਰ ਜੋ ਕਰੂੰਗਾ, ਸਾਢੇ ਸਤਾਹਠ ਹਜ਼ਾਰ ਦੀ ਵਹਿੜ ਦੇਣੀ ਹੈ।
ਲਓ ਜੀ, ਬੁੱਕਣ ਵਾਲੇ ਪਿੰਡ ਤੋਂ ਲਈ ਬਾਈ ਕਹਿੰਦਾ ਉੱਨੀ ਕਿਲੋ ਦੁੱਧ, ਉਹ ਕਹਿੰਦੇ ਪਹਿਲੇ ਸੂਏ ਦੇ ਥੱਲੋਂ ਅਸੀਂ ਚੋਇਆ, ਕੱਦ ਵੀ ਫੁੱਲ ਆ ਤੇ ਰਾਜੀ ਵੀ ਬਹੁਤ ਆ। ਰਾਜੀ ਤਾਂ ਵਹਿੜ ਆ ਵੀ ਬਹੁਤ ਸੀ ਚਾਰ ਨੰਬਰ, ਪੰਜ ਨੰਬਰ ਤਾਂ ਉਹਦੇ ਨਾਲੋਂ ਵੀ ਜ਼ਿਆਦਾ ਰਾਜੀ ਆ, ਭਲਵਾਨਾਂ ਵਾਂਗੂ ਤੁਰਦੀ ਆ। ਅਠਾਰਾਂ ਕਿਲੋ ਮੰਨ ਕੇ ਲਈ ਆ, ਛੇ ਫੈਟ ਬਾਈ ਕਹਿੰਦਾ ਇਹਦੀ ਆਉਂਦੀ ਆ, ਛੇ ਫੈਟ। ਤੇ ਛੇ ਫੈਟ ਗਾਵਾਂ ਦੀ ਨਹੀਂ ਆਉਂਦੀ, ਮੱਝਾਂ ਦੀ ਆਉਂਦੀ ਆ, ਕਿਸੇ ਟਾਵੀਂ ਗਾਂ ਦੀ ਇੰਨੀ ਫੈਟ ਆਉਂਦੀ ਆ। ਤੇ ਜੇ ਛੇ ਫੈਟ ਆਉਂਦੀ ਆ ਫਿਰ ਤਾਂ ਬਣੀ ਤਣੀ ਮੱਝ ਹੀ ਆ। ਤੇ ਦੁੱਧ ਅਠਾਰਾਂ ਉੱਨੀ ਕਿਲੋ ਦੇਣਾ, ਫਿਰ ਗੱਲ ਉੱਥੇ ਹੀ ਆ ਜਾਂਦੀ। ਅਠਾਰਾਂ ਉੱਨੀ ਕਿਲੋ ਦੁੱਧ ਵਾਲੀ ਮੱਝ ਡੇਢ ਪੌਣੇ ਦੋ ਲੱਖ ਦੀ ਆਉਂਦੀ ਆ ਤੇ ਸਤਾਹਠ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ।
ਥੋੜਾ ਜਿਹਾ ਖੈਰ ਡਰੀ ਜਾਂਦੀ ਆ
ਹੂੰ ਬਾ ਕੋਈ ਨਾ ਲੈ ਚੱਲ। ਦੋਸਤੋ, ਇੱਕ ਤਾਂ ਬਾਈ ਦੇ ਖਲਾਰਾ ਜਿਹਾ ਪਿਆ ਕਿਉਂਕਿ ਆਹ ਸ਼ੈੱਡ ਪਾਈ ਜਾਂਦਾ, ਇੱਕ ਪਸ਼ੂ ਵਪਾਰ ਵਾਲੇ ਆ ਜਾਂ ਦਿਹਾੜੀ ਡੰਗ ਤਾਂ ਅਗਲੇ ਦੇ ਘਰੇ ਜਾ ਕੇ ਜੀਵ ਨਹੀਂ ਲਾਉਂਦੇ।
ਬਾਈ। ਉਹਨੇ ਘਰੋਂ ਹੀ ਨਹੀਂ ਕੱਢੀ ਸੀ ਵੱਛੀ, ਇਹ ਤਾਂ ਘਰ ਦੀ ਵੱਛੀ ਆ।
ਠੀਕ ਹੈ, ਠੀਕ ਹੈ,
ਇਹਦੀ ਮਾਂ ਜਿਹੜੀ ਸੀਗੀ, ਮੈਂ ਕਹਿੰਦੀ ਮੰਨ ਕੇ ਚੱਲ ਭੈਣ, ਮੈਂ ਉਹਨੂੰ ਕਿਹਾ ਜੀ ਜੋੜਾ ਹੀ ਦੇ ਦੇ, ਉਹ ਵੀ ਸੂਣ ਨੂੰ ਤਿਆਰ ਸੀ।
ਹਾਂ ਹਾਂ, ਹਾਂ, ਠੀਕ ਹੈ,
ਉਹ ਕਹਿੰਦਾ ਨਹੀਂ, ਇੱਕ ਤਾਂ ਰਵਾ ਰੱਖਣਾ ਹੀ ਰੱਖਣਾ।
ਅੱਛਾ
ਹਾਂ ਵੀ ਇਹ ਕੱਢਣੀਆਂ ਨਹੀਂ ਘਰੋਂ, ਇੱਕ ਵੱਛੀ ਨਹੀਂ ਵੇਚਣੀ ਕਹਿੰਦਾ।
ਠੀਕ ਹੈ।
ਹਾਂ।
ਸਤਾਹਠ ਹਜ਼ਾਰ ਦੀ ਦੇ ਦੇਣੀ ਆ। ਛੇ ਫੈਟ ਪਹਿਲੇ ਸੂਏ ਦੀ ਆਈ ਆ, ਪਲੂਣ ਦੀ, ਉੱਨੀ ਕਿਲੋ ਦੁੱਧ ਦਿੱਤਾ, ਅਠਾਰਾਂ ਮੰਨ ਕੇ ਬਾਈ ਕਹਿੰਦਾ ਕੋਈ ਵੀ ਭੈਣ ਭਰਾ ਸੌਦਾ ਕਰ ਲਿਓ। ਚਾਰ ਛਪੇਰੋਂ ਇੱਕੋ ਜੀ ਪਈ, ਗੋਲ ਮਟੋਲ, ਮੋਟੇ ਮੋਟੇ ਥਾਣ, ਕੋਈ ਫੋਟ ਨਹੀਂ, ਛਾਂਗ ਨਹੀਂ, ਪੰਜਾਂ ਨਗਾਂ ਚੋਂ ਕਿਸੇ ਦੇ ਭੋਰਾ ਵੀ ਵੇਖਣ ਨੂੰ ਵੀ। ਪੰਜਾਂ ਵਹਿੜਾਂ ਦੀ ਥਣਾਂ ਦੀ ਗਾਰੰਟੀ, ਪੰਜਾਂ ਵਹਿੜਾਂ ਦੀ ਭਾਰ ਦੀ ਗਾਰੰਟੀ। ਤੁਹਾਡੇ ਘਰੇ ਵਹਿੜ ਭਾਰ ਕੱਢ ਜੇ ਜਾਂਦੀ, ਬਾਈ ਕਹਿੰਦਾ ਮੇਰੀ ਗਾਂ ਮੇਰੇ ਘਰੇ ਬੰਨ੍ਹ ਜਿਓ ਤੇ ਪੈਸੇ ਆਪਦੇ ਲੈ ਜਾਓ। ਭਾਰ ਦੀ ਫੁੱਲ ਗਾਰੰਟੀ, ਥਣਾਂ ਦੀ ਫੁੱਲ ਗਾਰੰਟੀ, ਪੂਰੀਆਂ ਚੰਗੀਆਂ ਚੰਗੇ ਦੁੱਧ ਵਾਲੀਆਂ, ਜਮਾਂ ਜਾਇਜ਼ ਭਾਅ ਦੀਆਂ ਪੰਜ ਸੋਹਣੀਆਂ ਵਹਿੜਾਂ, ਚਾਰ ਗੱਭਣ ਤਿਆਰ, ਇੱਕ ਨੰਬਰ ਤਾਜੀ ਸੂਈ ਆ। ਤਰਤਾਲੀ ਹਜ਼ਾਰ ਦੀ ਕਿਹਨੇ ਦੇਣੀ ਜਰਸੀ ਤਾਜੀ ਸੂਈ? ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।